ਮੇਰਾ ਪਹਿਲਾ ਸਵਾਲ ਹੈ ਜੀ, ਹਾਂਜੀ। ਸ਼ਹੀਦਾਂ ਦੇ ਸਰਤਾਜ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਸ਼ਹੀਦਾਂ ਦੇ ਸਰਤਾਜ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਜਿਹੜਾ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜੀ। ਤੇ ਦੋਨਾਂ ਹੱਥ ਖੜ੍ਹਾ ਕੀਤਾ ਤੇ ਮੌਕਾ ਦਿੱਤਾ ਜਾਏਗਾ ਪ੍ਰਭਜੋਤ ਸਿੰਘ ਜੀ ਨੂੰ। ਜੀ ਪ੍ਰਭਜੋਤ ਸਿੰਘ ਜੀ।
ਗੁਰੂ ਅਰਜਨ ਸਾਹਿਬ ਜੀ।
ਗੁਰੂ ਅਰਜਨ ਸਾਹਿਬ ਜੀ, ਬਿਲਕੁਲ ਜੀ, ਸ਼ਹੀਦਾਂ ਸਰਤਾਜ ਗੁਰੂ ਅਰਜਨ ਸਾਹਿਬ ਜੀ। ਅਗਲਾ ਸਵਾਲ ਜੀ।
ਹਾਂਜੀ।
ਹਿੰਦ ਦੀ ਚਾਦਰ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਹਿੰਦ ਦੀ ਚਾਦਰ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਤੇ ਹੁਣ ਵਾਰੀ ਹੈ ਨੇਹਾ ਜੀ ਦੀ। ਜੀ ਨੇਹਾ ਜੀ।
ਗੁਰੂ ਤੇਗ ਬਹਾਦਰ ਜੀ।
ਹਾਂਜੀ, ਬਿਲਕੁਲ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਹਾਂਜੀ। ਤੇ ਮੈਂ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਧਰਮ ਦੀ ਚਾਦਰ, ਕਿਉਂਕਿ ਜੇ ਵਿਪਤਾ ਹਿੰਦੂ ਵੀਰਾਂ ਤੇ ਆਈ ਸੀ ਤਾਂ ਗੁਰੂ ਸਾਹਿਬ ਜੀ ਨੇ ਬਾਂਹ ਫੜੀ, ਲੇਕਿਨ ਜੇ ਵਿਪਤਾ ਮੁਸਲਿਮ ਵੀਰਾਂ ਤੇ ਵੀ ਆਈ ਹੁੰਦੀ ਤਾਂ ਵੀ ਗੁਰੂ ਸਾਹਿਬ ਜੀ ਬਾਂਹ ਫੜਦੇ। ਬਿਲਕੁਲ। ਗੁਰੂ ਸਾਹਿਬ ਜੀ ਧਰਮ ਦੀ ਚਾਦਰ ਸਨ।
ਜੀ।
ਤੇ ਉਸ ਤੋਂ ਬਾਅਦ ਅਗਲਾ ਸਵਾਲ ਜੀ, ਮੀਰੀ ਪੀਰੀ ਦੇ ਮਾਲਕ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਮੀਰੀ ਪੀਰੀ ਦੇ ਮਾਲਕ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਉਹ ਵੀਡੀਓ ਨੂੰ ਪਾਊਜ਼ ਕਰਕੇ ਵੀ ਜਵਾਬ ਦੇ ਸਕਦੇ ਹਨ। ਠੀਕ ਹੈ ਜੀ। ਸੋ ਪ੍ਰਭਜੋਤ ਸਿੰਘ ਜੀ ਜਵਾਬ ਦੇਣਗੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ।
ਮੀਰੀ ਪੀਰੀ ਦਾ ਕੀ ਮਤਲਬ ਹੋਇਆ? ਉਹਨਾਂ ਨੇ ਦੋ ਤਲਵਾਰਾਂ ਪਾਈਆਂ ਸਨ, ਇੱਕ ਮੀਰੀ ਦੀ, ਇੱਕ ਪੀਰੀ ਦੀ। ਵਾਹ ਜੀ ਵਾਹ। ਅਗਲਾ ਸਵਾਲ।
ਜੀ।
ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਸਰਬੰਸ ਦਾਨੀ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ? ਜਿਹੜੇ ਵੀਰਾਂ ਭੈਣਾਂ ਨੂੰ
ਇਸ ਸਵਾਲ ਦਾ ਜਵਾਬ ਸਾਰਿਆਂ ਨੂੰ ਪਤਾ ਹੋਣਾ
ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਜੀ, ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ ਜੀ।
ਬਿਲਕੁਲ ਜੀ।
ਤੇ ਨੇਹਾ ਹੀ ਦੱਸਣਗੇ ਜਵਾਬ।
ਗੁਰੂ ਗੋਬਿੰਦ ਸਿੰਘ ਜੀ ਨੂੰ।
ਵਾਹ ਜੀ ਵਾਹ। ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਚੇਲਾ।
ਪਿਛਲੀ ਵੀਡੀਓ ਵਿੱਚ ਅਸੀਂ ਇੱਕ ਸਵਾਲ ਪੁੱਛਿਆ ਸੀਗਾ ਜਿਹਦਾ ਜਵਾਬ ਅਸੀਂ ਨਹੀਂ ਦਿੱਤਾ ਸੀ ਤੇ ਕਿਹਾ ਸੀਗਾ ਕਿ ਇਸ ਸਵਾਲ ਦਾ ਜਵਾਬ ਆਪਾਂ ਨੈਕਸਟ ਵੀਡੀਓ ਵਿੱਚ ਦੇਵਾਂਗੇ। ਸਵਾਲ ਸੀ ਕਿ ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਵੀਰਾਂ ਭੈਣਾਂ ਨੂੰ ਨਹੀਂ ਪਤਾ ਕਿ ਭਾਈ ਜੈ ਰਾਮ ਜੀ ਕੌਣ ਸਨ, ਮੈਂ ਉਹਨਾਂ ਨੂੰ ਦੱਸਦਾ ਕਿ ਭਾਈ ਜੈ ਰਾਮ ਜੀ ਗੁਰੂ ਨਾਨਕ ਸਾਹਿਬ ਜੀ ਦੇ ਜੀਜਾ ਜੀ ਸਨ ਤੇ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਪਤੀ ਸਨ।
ਹਾਂਜੀ।
ਤੇ ਸਵਾਲ ਅਸੀਂ ਦੋ ਤਰੀਕੇ ਨਾਲ ਪੁੱਛਿਆ ਸੀ ਕਿ ਬੇਬੇ ਨਾਨਕੀ ਜੀ ਦੇ ਸਹੁਰੇ ਦਾ ਕੀ ਨਾਮ ਸੀ, ਜਾਂ ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ।
ਤੇ ਸਹੀ ਜਵਾਬ ਜਿਨ੍ਹਾਂ ਨੇ ਦਿੱਤਾ ਹੈ, ਉਹ ਨਾਮ ਨੇਹਾ ਹੀ ਦੱਸਣਗੇ, ਕਿਹਨਾਂ ਕਿਹਨਾਂ ਨੇ ਸਹੀ ਜਵਾਬ ਦਿੱਤਾ।
ਜੀ, ਵੈਸੇ ਮੈਨੂੰ ਇੱਕ ਗੱਲ ਬੋਲਦੇ ਹੋਏ ਬੜਾ ਅਫਸੋਸ ਹੋ ਰਿਹਾ ਹੈਗਾ, ਜੀ। ਕਿਉਂਕਿ ਵੀਡੀਓ ਦੇ ਵਿਊਜ਼ ਤੇ ਕਮੈਂਟ ਬਹੁਤ ਸੀਗੇ, ਜੀ। ਬਟ ਇੰਨੇ ਕਮੈਂਟਾਂ ਵਿੱਚੋਂ ਸਿਰਫ ਤਿੰਨ ਸਹੀ ਜਵਾਬ ਆਏ ਨੇ।
ਤਿੰਨ ਵੀਰਾਂ ਭੈਣਾਂ ਨੇ ਸਹੀ ਜਵਾਬ ਦਿੱਤੇ ਨੇ ਤੇ ਉਹਨਾਂ ਦੇ ਨਾਮ ਹੁਣ ਕੀ ਨੇ, ਇਹ ਨੇਹਾ ਹੀ ਦੱਸਣਗੇ। ਜੀ ਨੇਹਾ ਜੀ।
ਬਿਲਕੁਲ ਜੀ। ਪਹਿਲੇ ਤੇ ਸਹੀ ਜਵਾਬ ਆਇਆ ਜੀ ਅਵਤਾਰ ਸਿੰਘ ਜੀ ਦਾ।
ਅਵਤਾਰ ਸਿੰਘ ਜੀ ਦਾ ਸਹੀ ਜਵਾਬ ਹੈ ਜੀ। ਅਵਤਾਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ। ਅਗਲਾ।
ਇਹ ਲਿਖਦੇ ਨੇ ਜੀ ਪਰਮਾਨੰਦ ਉੱਪਲ ਜੀ।
ਅੱਛਾ, ਇਹਨਾਂ ਨੇ ਜਵਾਬ ਲਿਖਿਆ ਪਰਮਾਨੰਦ ਉੱਪਲ ਜੀ, ਠੀਕ ਹੈ ਜੀ।
ਤੇ ਸੈਕਿੰਡ ਕਮੈਂਟ ਆਪਣੇ ਕੋਲ ਆਇਆ ਜੀ ਦਰਸ਼ਨ ਕੌਰ ਜੀ ਦਾ।
ਦਰਸ਼ਨ ਕੌਰ ਜੀ ਦਾ।
ਹਾਂਜੀ, ਇਹ ਲਿਖਦੇ ਨੇ ਜੀ, ਭਾਈਆ ਜੈ ਰਾਮ ਜੀ ਦੇ ਪਿਤਾ ਜੀ ਦਾ ਨਾਮ ਭਾਈ ਪਰਮਾਨੰਦ ਉੱਪਲ ਜੀ ਸੀਗਾ। ਦਰਸ਼ਨ ਕੌਰ, ਹਿਸਾਰ।
ਦਰਸ਼ਨ ਕੌਰ ਜੀ, ਜੋ ਕਿ ਹਿਸਾਰ ਦੇ ਰਹਿਣ ਵਾਲੇ ਨੇ। ਭੈਣ ਜੀ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲਾ।
ਹਾਂਜੀ। ਤੇ ਲਾਸਟ ਕਮੈਂਟ ਆਇਆ ਆਪਣੇ ਕੋਲ ਜੀ ਬਰਾੜ ਖਾਲਸਾ ਜੀ ਦਾ।
ਬਰਾੜ ਖਾਲਸਾ ਜੀ।
ਇਹ ਲਿਖਦੇ ਨੇ ਜੀ, ਬੇਬੇ ਨਾਨਕੀ ਜੀ ਦੇ ਸਹੁਰੇ ਤੇ ਜੈ ਰਾਮ ਜੀ ਦੇ ਪਿਤਾ ਜੀ ਦਾ ਨਾਮ ਪਰਮਾਨੰਦ ਉੱਪਲ ਜੀ ਸੀ। ਗੁਰਦੇਵ ਕੌਰ, ਕੈਨੇਡਾ।
ਗੁਰਦੇਵ ਕੌਰ, ਕੈਨੇਡਾ। ਭੈਣ ਜੀ, ਭੈਣ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ।
ਦਰਸ਼ਨ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਹੀ ਜਵਾਬ ਦਿੱਤਾ। ਤੇ ਸਹੀ ਜਵਾਬ ਕੀ ਸੀਗਾ ਨੇਹਾ ਜੀ? ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ ਜੀ?
ਪਰਮਾਨੰਦ ਉੱਪਲ ਜੀ।
ਉੱਪਲ ਜੀ, ਪਰਮਾਨੰਦ ਉੱਪਲ ਜੀ। ਅਗਰ ਸਵਾਲ ਆ ਜੇ, ਕਈ ਵਾਰ ਕਿਤਾਬਾਂ ਵਿੱਚ ਆ ਜਾਂਦਾ ਹੈ, ਪੇਪਰਾਂ ਵਿੱਚ ਆ ਜਾਂਦਾ ਹੈ ਕਿ ਬੇਬੇ ਨਾਨਕੀ ਜੀ ਦੇ ਸਹੁਰਾ ਜੀ ਦਾ ਕੀ ਨਾਮ ਸੀ?
ਹਾਂਜੀ।
ਤਾਂ ਜਵਾਬ ਆਪਾਂ ਕੀ ਲਿਖਾਂਗੇ? ਭਾਈ ਪਰਮਾਨੰਦ ਉੱਪਲ ਜੀ। ਜਾਂ ਇਹ ਲਿਖਿਆ ਆ ਜੇ ਕਿ ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ, ਤਾਂ ਵੀ ਆਪਾਂ ਇਹ ਲਿਖਾਂਗੇ ਭਾਈ ਪਰਮਾਨੰਦ ਉੱਪਲ ਜੀ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਕਮੈਂਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਦਾਂ ਹੀ ਸਾਡਾ ਹੌਸਲਾ ਵਧਾਉਂਦੇ ਰਿਹਾ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਵੱਧ ਸਕੇ।
ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨਾਲ ਕਰਿਆ ਕਰੋ।
ਹਾਂ, ਤਾਂ ਕਿ ਉਹਨਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ ਔਰ ਸਾਡੀ ਕਮੀ ਪੇਸ਼ੀ ਵੀ ਸਾਨੂੰ ਦੱਸੋ ਤਾਂ ਕਿ ਅਸੀਂ ਵੀ ਸੁਧਾਰ ਸਕੀਏ। ਅਸੀਂ ਦੇਖੋ ਜਿੰਨਾ ਕੁ ਸਿੱਖਦੇ ਹਾਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰ ਦਿੰਦੇ ਹਾਂ। ਬਹੁਤ ਕੁਝ ਸਿੱਖਣਾ ਸਾਨੂੰ ਬਾਕੀ ਹੈ, ਜਿੰਨਾ ਸਿੱਖਦਾ ਰਹਾਂਗੇ ਤੁਹਾਡੇ ਸਾਰਿਆਂ ਨਾਲ।
ਅਸੀਂ ਤੁਹਾਡੇ ਕਮੈਂਟਾਂ ਤੋਂ ਹੀ ਸਿੱਖਦੇ ਹਾਂ।
ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਸੋ ਇਸ ਲਈ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ।
ਹਾਂ, ਇਹ ਤਰਾਸਦੀ ਵਾਲੀ ਗੱਲ ਜ਼ਰੂਰ ਹੈ, ਜਿਵੇਂ ਨੇਹਾ ਜੀ ਨੇ ਕਿਹਾ ਕਿ ਸਿਰਫ ਤਿੰਨ ਜਵਾਬ ਸਹੀ ਆਏ ਨੇ। ਇਹ ਬੜੀ ਤਰਾਸਦੀ ਵਾਲੀ ਗੱਲ ਹੈ। ਆਪਾਂ ਨੂੰ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ। ਸੋ ਜ਼ਰੂਰ ਜੁੜੋ ਜੀ ਤੇ ਭੁੱਲ ਚੁੱਕ ਹੁੰਦੀ ਹੈ ਉਹ ਸਾਨੂੰ ਦੱਸਿਆ ਕਰੋ, ਸੁਧਾਰ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।